ਜਿਹੜਾ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਹੈ, ਉਹਦੇ ਸਾਰੇ ਪ੍ਰਧਾਨ ਸਾਹਿਬ ਨੂੰ, ਸਾਰੇ ਅਹੁਦੇਦਾਰਾਂ ਸਾਹਿਬਾਨ ਨੂੰ ਵੀ ਜਿਨ੍ਹਾਂ ਨੇ ਇਹ ਪੰਜਵਾਂ ਕਬੱਡੀ ਕੱਪ, ਕਾਮਯਾਬ ਕਬੱਡੀ ਕੱਪ, ਪਿਛਲੀ ਵਾਰ ਵੀ ਮੈਂ ਇੱਥੇ ਆਇਆ ਸੀ, ਉਦੋਂ ਵੀ ਪੂਰੀ ਕਾਮਯਾਬੀ ਦਾ, ਅੱਜ ਵੀ ਇੰਨੀ ਠੰਡ ਹੋਣ ਦੇ ਬਾਵਜੂਦ ਲਗਾਤਾਰ ਦੇਖੋ ਤੁਸੀਂ ਕਬੱਡੀ ਹੋ ਰਹੀ ਹੈ ਔਰ ਕਿੰਨੇ ਲੋਕ ਇੱਥੇ ਬੈਠੇ, ਕਿੰਨਾ ਵੱਡਾ ਇਕੱਠ ਹੈ ਜਿਹੜਾ ਏਰੀਏ ਦਾ ਇਹ ਇੰਜੋਏ ਕਰ ਰਿਹਾ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ ਵੀ ਇਹਨਾਂ ਨੂੰ ਹੋਰ ਜ਼ਿਆਦਾ ਸ਼ਕਤੀ ਦੇਵੇ ਤਾਂ ਕਿ ਇਹ ਖੇਡਾਂ ਨੂੰ ਹੋਰ ਪ੍ਰਫੁੱਲਤ ਕਰ ਸਕਣ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਆਈ ਆ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਨੇ, ਖੇਡਾਂ ਨੂੰ ਲਗਾਤਾਰ ਉਤਸ਼ਾਹਤ ਕੀਤਾ ਜਾ ਰਿਹਾ ਹੈ। ਖੇਡਾਂ ਪੰਜਾਬ ਦੀਆਂ ਪਹਿਲਾਂ ਹੋਈਆਂ, ਹੁਣ ਫੇਰ ਹੋ ਰਹੀਆਂ ਨੇ ਤੇ ਲਗਾਤਾਰ ਇਹ ਕੰਮ ਆ ਜਿਹੜਾ ਇਹ ਚੱਲਦਾ ਰਹਿਣਾ ਹੈ। ਅਸੀਂ ਪੰਜਾਬ ਨੂੰ, ਜਿਹੜਾ ਪੰਜਾਬ ਕਿਸੇ ਵੇਲੇ ਬਹੁਤ ਪਿੱਛੇ ਚਲੇ ਗਿਆ ਸੀ, ਖੇਡਾਂ ਦੇ ਵਿੱਚ ਪਿੱਛੇ ਚਲੇ ਗਿਆ ਸੀ, ਡਿਵੈਲਪਮੈਂਟ ਦੇ ਵਿੱਚ ਪਿੱਛੇ ਚਲੇ ਗਿਆ ਸੀ, ਤੁਸੀਂ ਦੇਖੋਗੇ ਵੀ ਆਉਣ ਵਾਲੇ 4-5 ਸਾਲ ਦੇ ਵਿੱਚ ਮਾਨਯੋਗ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਇਹ ਪੰਜਾਬ ਆ ਜਿਹੜਾ ਕਿੱਦਾਂ ਤਰੱਕੀਆਂ ਕਰਦਾ ਹੈ। ਖੇਡਾਂ ਦੇ ਵਿੱਚ ਵੀ ਤੁਸੀਂ ਦੇਖਿਆ ਪਿਛਲੇ ਏਸ਼ੀਆਈ ਗੇਮਾਂ ਦੇ ਵਿੱਚ ਪੰਜਾਬ ਦੇ ਕਿੰਨੇ ਮੈਡਲ ਜਿੱਤ ਕੇ ਲੈ ਕੇ ਆਏ ਆ, ਤੁਸੀਂ ਸਾਰਿਆਂ ਨੇ ਆਪ ਪੜ੍ਹਿਆ। ਤੇ ਕੱਲ੍ਹ ਹੀ 150 ਦੇ ਕਰੀਬ, 150 ਤੋਂ ਵੀ ਜ਼ਿਆਦਾ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਜਿਹੜੇ ਸਾਡੇ ਖਿਡਾਰੀ ਸੀ ਉਹਨਾਂ ਨੂੰ ਸਨਮਾਨਿਤ ਕੀਤਾ, 34 ਕਰੋੜ ਰੁਪਈਆ ਉਹਨਾਂ ਨੂੰ ਦਿੱਤਾ ਹੈ ਔਰ ਹੋਰ ਵੀ ਵੱਡੀਆਂ ਰਕਮਾਂ ਰੱਖੀਆਂ ਗਈਆਂ ਨੇ ਸਰਕਾਰ ਵੱਲੋਂ ਵੀ। ਤੇ ਜਿਹੜੇ ਵੀ ਬੱਚੇ ਸਾਡੇ ਜਿੱਤ ਕੇ ਆਉਣਗੇ ਜਾਂ ਜਿਹੜੇ ਬੱਚੇ ਚੰਗੇ ਖੇਡਣਗੇ, ਉਹਨਾਂ ਨੂੰ ਜਿੱਤ ਕੇ ਆਉਣ ਤੋਂ ਬਾਅਦ 'ਚ ਨਹੀਂ, ਪਹਿਲਾਂ ਹੀ ਦੇਵਾਂਗੇ ਤਾਂ ਕਿ ਉਹ ਜਿੱਤਣ ਜੋਗੇ ਹੋ ਸਕਣ। ਉੱਦਾਂ ਦੀ ਖੁਰਾਕ ਤੇ ਉੱਦਾਂ ਦੀ ਉਹ ਟ੍ਰੇਨਿੰਗ ਲੈ ਕੇ ਸਾਡੇ ਝੋਲੀ ਦੇ ਵਿੱਚ, ਸਾਡੇ ਦੇਸ਼ ਦੀ ਝੋਲੀ ਦੇ ਵਿੱਚ ਜਿਹੜੇ ਨੈਸ਼ਨਲ ਤੇ ਇੰਟਰਨੈਸ਼ਨਲ ਮੈਡਲ ਆ, ਉਹ ਪਾ ਸਕਣ। ਆਉਣ ਵਾਲੇ ਟਾਈਮ ਦੇ ਵਿੱਚ ਇਹ ਤੁਸੀਂ ਦੇਖੋਗੇ ਵੀ ਹਰ ਇੱਕ ਪਿੰਡ ਆ ਜਿਹੜਾ ਉਹ ਖੇਡੂਗਾ, ਹਰ ਇੱਕ ਸ਼ਹਿਰ ਖੇਡੂਗਾ, ਹਰ ਇੱਕ ਸ਼ਹਿਰ ਹੱਸੂਗਾ ਤੇ ਹਰ ਇੱਕ ਪਿੰਡ ਹੱਸੂਗਾ। ਇਹ ਸਾਡੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੂਰੀ ਕੈਬਨਿਟ ਤੇ ਐਮਐਲਏ ਸਾਹਿਬਾਨ ਦਾ ਇਹ ਸਾਡਾ ਸੁਪਨਾ ਹੈ, ਕਿਉਂਕਿ ਇਹ ਸੁਪਨਾ ਇਸ ਕਰਕੇ ਅਸੀਂ ਲਿਆ ਵੀ ਤੁਸੀਂ ਸਾਨੂੰ ਸੁਪਨੇ ਲੈ ਕੇ ਬਣਾਇਆ ਤੇ ਵੱਡੇ ਫਰਕ ਦੇ ਨਾਲ ਤੁਸੀਂ ਜਿਤਾ ਕੇ ਸਾਨੂੰ ਭੇਜਿਆ ਤੇ 92 ਅਸੈਂਬਲੀ ਸੀਟਾਂ ਜਿਤਾਈਆਂ ਨੇ। ਤੇ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਬਈ ਅਸੀਂ ਤੁਹਾਡੇ ਲਈ ਤਨ ਮਨ ਧਨ ਜੋ ਵੀ ਸਾਡੀ ਅਸੀਂ ਕਰ ਸਕਦੇ ਹੋਏ ਅਸੀਂ ਕਰਾਂਗੇ। ਮੋਹਾਲੀ ਹਲਕੇ ਦੇ ਵਾਸਤੇ ਮੈਂ ਦਿਨ ਰਾਤ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਲੱਗਿਆ ਹੋਇਆ। ਮੈਨੂੰ ਇਹ ਦੱਸਦੇ ਹੋਏ ਵੀ ਬੜੀ ਖੁਸ਼ੀ ਹੋ ਰਹੀ ਹੈ ਵੀ ਜਿਹੜੇ ਗਰਾਊਂਡ ਦੇ ਵਿੱਚ ਤੁਸੀਂ ਖੇਡ ਰਹੇ ਹੋ, ਇਸ ਵਕਤ ਮੇਲਾ ਹੋ ਰਿਹਾ ਹੈ, ਇੱਥੇ ਬਹੁਤ ਹੀ ਜਲਦੀ ਇੰਟਰਨੈਸ਼ਨਲ ਸਟੈਂਡਰਡ ਦਾ ਸਰਕਾਰੀ ਮੈਡੀਕਲ ਕਾਲਜ ਹੈ ਜਿਹੜਾ ਉਹ ਆ ਰਿਹਾ ਹੈ। ਤੇ ਮੈਡੀਕਲ ਕਾਲਜ ਜਿਹੜਾ 25 ਏਕੜ ਵਿੱਚ ਪਹਿਲਾਂ ਸੀ, ਉਹਨੂੰ ਮੈਂ ਵਧਵਾ ਕੇ 50 ਏਕੜ ਦੇ ਵਿੱਚ ਜਿਹੜਾ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਬਹੁਤ ਜਲਦੀ ਹੈ ਜਿਹੜਾ ਉਹ ਹੋ ਜਾਊਗਾ। ਔਰ ਤੁਸੀਂ ਦੇਖੋਗੇ ਵੀ ਇਸ ਹਸਪੀਟਲ ਦੇ ਬਣਨ ਦੇ ਨਾਲ, ਮੈਡੀਕਲ ਕਾਲਜ ਬਣਨ ਦੇ ਨਾਲ ਹਜ਼ਾਰਾਂ ਨਹੀਂ ਬਲਕਿ ਲੱਖਾਂ ਬੱਚਿਆਂ ਨੂੰ ਜਿਹੜੇ ਨੂੰ ਰੁਜ਼ਗਾਰ ਮਿਲਣਾ ਹੈ ਔਰ ਬਿਜ਼ਨਸ ਮਿਲਣਾ ਹੈ, ਬਹੁਤ ਸਾਰਾ ਕੰਮ ਹੈ ਇੱਥੇ ਆਉਣਾ, ਕਿਉਂਕਿ ਸੈਂਕੜੇ ਸੈਂਕੜੇ ਦੀ ਹਜ਼ਾਰਾਂ ਨਹੀਂ ਇੱਥੇ ਇੰਪਲਾਈ ਹੋਣਾ ਤੇ ਨੌਕਰੀਆਂ ਕਰਨੀਆਂ ਨੇ ਤੇ ਉਹਨਾਂ ਨੇ ਖਰਚਣੇ ਨੇ, ਰਹਿਣਾ ਵੀ ਆ, ਤੁਹਾਡੇ ਕਿਰਾਏ ਵੀ ਵਧਣਗੇ, ਸਾਰਾ ਕੁਝ ਹੋਊਗਾ। ਤੁਹਾਡੇ ਏਰੀਏ ਨੂੰ ਤੇ ਇਲਾਕੇ ਨੂੰ ਜਿੱਥੇ ਫਾਈਨੈਂਸ਼ੀਅਲ ਮਦਦ ਮਿਲੂਗੀ, ਉੱਥੇ ਹੈਲਥ ਦੇ ਮਾਮਲੇ ਵਿੱਚ ਤੁਸੀਂ 5 ਮਿੰਟ, 7 ਮਿੰਟ, 10 ਮਿੰਟ 'ਚ ਮੇਰੇ ਹਲਕੇ ਦੇ ਵਿੱਚ ਐਦਾਂ ਦਾ ਇੱਥੇ ਸੈਂਟਰ 'ਚ ਹਸਪੀਟਲ ਬਣ ਰਿਹਾ ਵੀ 10, 15, 20 ਮਿੰਟ।